ਰਾਜਨੀਤੀ 'ਚ ਜੇਕਰ ਆਮ ਘਰਾਂ ਦੇ ਪੁੱਤ ਨਹੀਂ ਆਉਣਗੇ ਤਾਂ ਹੋਰ ਕੌਣ ਆਊਗਾ? ਇੰਨੀ ਗੱਲ ਇਹ ਕੁੜੀ ਤੋਂ ਕਹੀ ਗਈ ਆ। ਇਸ ਕਰਕੇ ਮੈਂ ਇਸ ਧੀ ਦੇ ਨਾਲ ਆ, ਇਸ ਬੱਚੀ ਦੇ ਨਾਲ ਆ, ਇਸ ਬੱਚੀ ਦੀ ਦਲੇਰੀ ਜੁਰਤ ਨੂੰ ਮੈਂ ਸਲਾਮ ਕਰਦਾ। ਆ ਤੁਸੀਂ ਆਪਣੀ ਕੁੜੀ ਦੇਖੀ ਹੋਣੀ ਆ ਹਨਾ, ਜਿਸ ਦਿਨ ਦਸ ਤਰੀਕ ਦੀ ਗੱਲ ਆ, ਜਿਸ ਉਧਰ ਅਸੀਂ ਰਾਤ ਨੂੰ ਪਹੁੰਚ ਗਏ ਸੀਗੇ, ਇਹ ਕੁੜੀ ਆਪਣੀ ਆਈ ਆ। ਮੈਂ ਵੀ ਬਹੁਤ ਸਾਰੇ ਪੇਜਾਂ ਤੇ ਇਹ ਗੱਲ ਦੇਖੀ ਆ। ਇਸ ਕੁੜੀ ਨੂੰ, ਇਸ ਕੁੜੀ ਦਾ ਨਾਂ ਦਿਲਜੀਤ ਦੋਸਾਂਝ ਨੇ ਆਪਣੇ ਐਡੇ ਵੱਡੇ ਸ਼ੋਅ ਦੇ ਵਿੱਚ ਗੱਲ ਬੋਲਿਆ। ਹਰ ਇੱਕ ਪੰਜਾਬੀ ਨੇ ਮਾਣ ਮਹਿਸੂਸ ਕੀਤਾ ਇਸ ਕੁੜੀ ਦੇ ਉੱਪਰ। ਮੈਂ ਵੀ ਮਾਣ ਮਹਿਸੂਸ ਕੀਤਾ ਕਿ ਇਹ ਪੰਜਾਬ ਦੀ ਖੂਬਸੂਰਤ ਜਿਹੜੀਆਂ ਸਾਡੀਆਂ ਧੀਆਂ ਨੇਗੀਆਂ। ਮੈਂ ਸਪੈਸ਼ਲੀ ਇਹਦੀ ਪੋਸਟ ਪਾਈ ਸੀਗੀ। ਪਰ ਜਿਹੜੇ ਕੁਛ ਕੁ ਨਾ, ਜਿਹੜੇ ਤੁਹਾਨੂੰ ਮੈਂ ਗੱਲ ਦੱਸਦਾ, ਵੱਡੇ ਰਜਵਾੜੇ, ਕਾਰਪੋਰੇਟ ਸਿਸਟਮ, ਵੱਡੇ ਘਰਾਣੇ ਜਿਹੜੇ ਜਿਨ੍ਹਾਂ ਕਿ ਰਾਜਨੀਤਿਕ, ਜਿਨ੍ਹਾਂ ਦੇ ਚਾਹੁੰਦੇ ਵੀ ਰਾਜਨੀਤੀ ਸਾਡਾ ਹੀ ਕਬਜ਼ਾ ਹੈ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਾਜ ਕਰਨਾ, ਹੋਰ ਕਿਸੇ ਨੂੰ ਕਰਨ ਨਹੀਂ ਦੇਣਾ। ਉਹਨਾਂ ਦੇ ਪੇਜਾਂ ਵੱਲੋਂ ਹਰੇਕ ਸਰਕਾਰ ਦੇ ਆਪਣੇ ਆਪਣੇ IT cell ਬਣਾਏ ਹੋਏ ਨੇਗੇ, ਪੂਰੇ ਬੰਦੇ ਬਿਠਾਏ ਹੋਏ ਨੇ ਟਰੋਲ ਕਰਨ ਲਈ। ਰਾਜਨੀਤੀ 'ਚ ਜੇਕਰ ਆਮ ਘਰਾਂ ਦੇ ਪੁੱਤ ਨਹੀਂ ਆਉਣਗੇ ਤਾਂ ਹੋਰ ਕੌਣ ਆਊਗਾ? ਇੰਨੀ ਗੱਲ ਇਹ ਕੁੜੀ ਤੋਂ ਕਹੀ ਗਈ ਹੈ। ਇੰਨੀ ਗੱਲ ਪਿੱਛੇ ਇੰਨਾ ਟਰੋਲ ਕੀਤਾ ਗਿਆ ਇਹਨਾਂ ਨੇ। ਬਿਲਕੁਲ ਜੇ ਹੁਣ ਤੁਹਾਡੇ ਵਰਗੇ, ਤੁਸੀਂ ਇੱਕ ਚੀਜ਼ ਸਮਝੋ, ਮੈਂ ਪੰਜਾਬ ਦੀ ਕਿੱਡੀ ਘਟੀਆ ਮਾਨਸਿਕਤਾ ਲੋਕਾਂ ਦੀ ਵੀ, ਤੇ ਜਿਹੜੇ ਇਹ ਜਿਹੜੇ ਵੱਡੇ ਜਿਹੜੇ ਲੋਕ ਨੇਗੇ ਇਹਨਾਂ ਦੀ ਵੀ ਕਿੰਨੀ ਘਟੀਆ ਮਾਨਸਿਕਤਾ। ਹੁਣ ਜਿਹੜੇ ਲੋਕ ਦਮਦਾਰ ਰੱਖਣ ਵਾਲੇ ਰਾਜਨੀਤੀ 'ਚ ਨਹੀਂ ਆਉਣਗੇ ਤਾਂ ਹੋਰ ਕੌਣ ਆਊਗਾ ਯਾਰ? ਇਸ ਕਰਕੇ ਇਹਨਾਂ ਇਹ ਚੀਜ਼ ਸਮਝ ਲਓ ਵੀ ਇਹ ਛੋਟੀ ਜਿਹੀ ਬੱਚੀ ਉਮਰ ਦੀ ਹੈ ਜਿਹੜੀ ਹੁਣੇ ਅੰਦੋਲਨਾਂ ਦੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਕਰਨ ਲੱਗ ਗਈ, ਪੰਜਾਬ ਦੇ ਮੁੱਦਿਆਂ ਤੇ ਬੋਲਣ ਲੱਗ ਗਈ, ਹੁਣੀ ਲੜਨ ਲੱਗ ਗਈ ਸਿਸਟਮ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਕਿੰਨਾ ਤਕੜਾ ਹੋ ਕੇ ਅੱਗੇ ਨਿਕਲਣਾ। ਪਰ ਮੈਂ ਇਹ ਧੀ ਨੂੰ ਵੀ ਕਹਿਣਾ ਚਾਹੁੰਦਾ, ਭਰਾ ਆਏ ਨੇਗੇ ਉਹਨਾਂ ਦੇ ਪਿੰਡਾਂ ਦੇ ਨੇਗੇ, ਉਹਦੇ ਭਰਾ ਨੇਗੇ ਕੁੜੀ ਦੇ, ਇਹ ਮੈਂ ਉਹ ਕੁੜੀ ਤੀਕਰ ਵੀ ਸੁਨੇਹਾ ਲਾਉਣਾ ਚਾਹੁੰਦਾ ਵੀ ਇਹ ਟਰੋਲ ਟਰੂਲ ਇਹ ਤਾਂ ਛੋਟੀਆਂ ਗੱਲਾਂ ਨੇ, ਇਹਨਾਂ ਨੂੰ ਜੋ ਕੁਝ ਕਰਦਾ ਇਹਨਾਂ ਨੂੰ ਕਰਨ ਦੇ। ਇਹੋ ਜਿਹੀਆਂ ਗੱਲਾਂ ਤੋਂ ਦੇਖ ਕੇ ਕਦੇ ਵੀ ਅਸੀਂ ਆਪਣਾ ਕਰਮ ਕਰਨਾ, ਆਪਣੇ ਕਰਮ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ। ਚੰਗਾ ਕਰਮ ਕਰੋ। ਇਹ ਕੁਝ ਹੁੰਦਾ ਹੀ ਆਇਆ, ਜਦੋਂ ਤੋਂ ਦੁਨੀਆ ਚੱਲੀ ਆਈ ਆ ਉਦੋਂ ਤੋਂ ਹੁੰਦਾ ਆਇਆ। ਕੋਈ ਦਬਣ ਦੀ ਲੋੜ ਨਹੀਂ, ਕੋਈ ਝੁਕਣ ਦੀ ਲੋੜ ਨਹੀਂ। ਹਾਂ ਲਾ ਤੇਰੇ ਮੂੰਹ ਦੇ ਵਿੱਚੋਂ ਨਿਕਲੇ ਬੋਲ, ਇਹ ਬੋਲ ਤਾਂ ਹੁਣ ਪੁਗਾਉਣੇ ਆ। ਮੈਂ ਕੁੜੀ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਤੇਰੇ ਮੂੰਹ 'ਚੋਂ ਬੋਲ ਨਿਕਲੇ ਆ ਨਾ, ਤਾਂ ਕੁਝ ਕਰਕੇ ਦਿਖਾਉਣਾ ਤੇ ਤਾਂ ਸੱਚੀ ਹੁਣ ਰਾਜਨੀਤੀ 'ਚ ਆਉਣਾ। ਇਹ ਗੱਲ ਮੈਂ ਤੈਨੂੰ ਕੁੜੀ ਨੂੰ ਵੀ ਕਹਿਣਾ ਚਾਹੁੰਦਾ। ਬੜਾ ਯਾਰ ਮੈਂ ਪਾਰਟੀਆਂ ਦੇ ਵੱਡੇ ਵੱਡੇ ਪੇਜਾਂ ਦੇ ਉੱਪਰ ਦੇਖੀਆਂ ਵੀਡੀਓ ਪਾਈਆਂ, ਬੱਚੀ ਦੇ ਮੂੰਹ ਦੇ ਵਿੱਚੋਂ ਇੰਨੀ ਗੱਲ ਤਾਂ ਕੀ ਨਿਕਲ ਗਈ। ਇਹ ਕੁੜੀ ਦੇ ਵਿੱਚ ਦਮ ਆ। ਆਪਣਾ ਕਰਮ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ ਤੂੰ ਆਪਣਾ ਕਰਮ ਕਰ, ਉਹਦੇ ਪਿੱਛੋਂ ਨਾ ਹਟ ਤੂੰ। ਆਪਣਾ ਇਹ ਤਾਂ ਕੁਝ ਹੋਣਾ ਹੀ ਹੈ ਨਾ, ਲੋਕਾਂ ਨੇ ਤਾਂ ਲੱਤਾਂ ਖਿੱਚਣਾ ਹੀ ਨਹੀਂਗੇ। ਇਸ ਕਰਕੇ ਮੈਂ ਇਸ ਧੀ ਦੇ ਨਾਲ ਆ, ਇਸ ਬੱਚੀ ਦੇ ਨਾਲ ਆ, ਇਸ ਬੱਚੀ ਦੀ ਦਲੇਰੀ ਜੁਰਤ ਨੂੰ ਮੈਂ ਸਲਾਮ ਕਰਦਾ। ਜੋ ਕੁਛ ਇਹਨਾਂ ਨੇ ਬਕਵਾਸ ਮਾਰਿਆ, ਕਿੱਡੀ ਨਿਆਣੀ ਆ ਯਾਰ, ਹਜੇ ਕਿੰਨੀ ਕੁ ਉਮਰ ਆ ਉਹਦੀ। ਜੇ ਮੂੰਹ ਚੋਂ ਗੱਲ ਨਿਕਲ ਵੀ ਗਈ, ਜੇ ਨਿਕਲੇ ਵੀ ਵੀ ਗਲਤ ਵੀ ਕੀ ਕੱਢੀ ਆ, ਕੀ ਗੱਲ ਕਹੀ ਆ ਵੀ ਹਾਂ ਜਿਹੜੇ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਤਾ, ਜਿਨ੍ਹਾਂ ਨੇ ਸਾਡੇ ਅੱਸੀ ਸਾਲ ਹੋਣ ਵਾਲੇ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਉਦੋਂ ਤੋਂ ਲੈ ਕੇ ਲੀਡਰਾਂ ਨੇ ਕੱਖ ਨਹੀਂ ਸਵਾਰਿਆ। ਇਸ ਦੇਸ਼ ਕੋਲੇ, ਇਸ ਪੰਜਾਬ ਕੋਲੇ ਹੈ ਕੀ ਨਹੀਂਗਾ। ਇਹਨਾਂ ਨੇ ਪੰਜਾਬ ਨੂੰ ਇੰਨਾ ਖਤਮ ਕੀਤਾ, ਪੰਜਾਬ ਦੇ ਆਪੋ ਆਪਣੇ ਘਰ ਭਰੇ ਨੇਗੇ। ਹਾਂ ਜੇ ਇਹਨਾਂ ਦੇ ਉੱਪਰ ਸਾਡੇ ਇਹੋ ਜਿਹੇ ਨੌਜਵਾਨ, ਹਰ ਇੱਕ ਇਹ ਨੌਜਵਾਨ ਅੱਗੇ ਆਉਣਾ ਚਾਹੁੰਦੇ ਤਾਂ ਇਹਦੇ ਵਿੱਚ ਵੱਡੀ ਗੱਲ ਕੀ ਹੈ? ਜਿੰਨੇ ਵੀ ਨੌਜਵਾਨ, ਮੈਂ ਕਹਿਣਾ ਚਾਹੁੰਦਾ ਵੀ ਇਹ ਸਾਰੇ ਜਿਹੜੇ ਖੁੰਡ ਨੇ ਇਹਨਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਕਰੋ ਸਾਈਡ ਤੇ, ਨਵੇਂ ਨੌਜਵਾਨ ਅੱਗੇ ਆਉਣ।